ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਔਰਤ ਜਦੋਂ ਵੀ ਆਪਣੇ ਪਰਿਵਾਰ ਦੇ ਲਈ ਭੋਜਨ ਬਣਾਉਂਦੀ ਤਾਂ ਉਹ ਇੱਕ ਵੱਡੀ ਸਾਰੀ ਰੋਟੀ ਅਲੱਗ ਤੋਂ ਬਣਾ ਲੈਂਦੀ ਅਤੇ ਉਸ ਨੂੰ ਆਪਣੇ ਘਰ ਦੇ ਬਾਹਰ ਵਾਲੀ ਬਾਰੀ ਕੋਲ ਰੱਖ ਦਿੰਦੀ ਤਾਂ ਕਿ ਕੋਈ ਜ਼ਰੂਰਤਮੰਦ ਜਾਂ ਭੁੱਖਾ ਵਿਅਕਤੀ ਉਸ ਨੂੰ ਖਾ ਕੇ ਆਪਣੀ ਭੁੱਖ ਮਿਟਾ ਸਕੇ। ਇੱਕ ਬੁੱਢਾ ਫਕੀਰ ਰੋਜ਼ ਦੁਪਹਿਰੇ ਉਸ ਘਰ ਦੇ ਕੋਲੋਂ ਲੰਘਦਾ ਤੇ ਉਸ ਰੋਟੀ ਨੂੰ ਚੱਕ ਲੈਂਦਾ ਅਤੇ ਰੋਟੀ ਲੈ ਕੇ ਇਹ ਕਹਿ ਕੇ ਅੱਗੇ ਲੰਘ ਜਾਂਦਾ ਕਿ ਤੁਸੀਂ ਜੋ ਬੁਰਾ ਕਰਦੇ ਹੋ ਉਹ ਤੁਹਾਡੇ ਨਾਲ ਰਹਿੰਦਾ ਹੈ, ਤੁਸੀਂ ਜੋ ਚੰਗਾ ਕਰਦੇ ਹੋ ਉਹ ਤੁਹਾਡੇ ਕੋਲ ਵਾਪਸ ਆਉਂਦਾ ਹੈ। ਇਹ ਸਿਲਸਿਲਾ ਕਾਫੀ ਲੰਬੇ ਸਮੇਂ ਤੱਕ ਚੱਲਦਾ ਰਿਹਾ। ਉਹ ਔਰਤ ਰੋਜ਼ ਬਾਰੀ ਵਿੱਚ ਰੋਟੀ ਰੱਖ ਦਿੰਦੀ ਤੇ ਉਹ ਬੁੱਢਾ ਫਕੀਰ ਰੋਜ਼ ਆਉਂਦਾ, ਰੋਟੀ ਲੈਂਦਾ ਤੇ ਹਰ ਰੋਜ਼ ਉਹੀ ਸ਼ਬਦ ਕਿ ਤੁਸੀਂ ਜੋ ਬੁਰਾ ਕਰਦੇ ਹੋ ਉਹ ਤੁਹਾਡੇ ਨਾਲ ਰਹਿੰਦਾ ਹੈ, ਤੁਸੀਂ ਜੋ ਚੰਗਾ ਕਰਦੇ ਹੋ ਉਹ ਤੁਹਾਡੇ ਕੋਲ ਵਾਪਸ ਆਉਂਦਾ ਹੈ, ਕਹਿੰਦਾ ਹੋਇਆ ਉੱਥੋਂ ਚਲਾ ਜਾਂਦਾ। ਉਸ ਫਕੀਰ ਦੇ ਮੂੰਹੋਂ ਇੱਕ ਹੀ ਸ਼ਬਦ ਰੋਜ਼ ਸੁਣਦੇ ਸੁਣਦੇ ਉਹ ਔਰਤ ਪਰੇਸ਼ਾਨ ਹੋ ਗਈ। ਉਸਨੇ ਸੋਚਿਆ, ਕਿੰਨਾ ਸਵਾਰਥੀ ਆਦਮੀ ਹੈ ਇਹ ਬੁੱਢਾ। ਮੈਂ ਰੋਜ਼ ਇਸ ਦੇ ਖਾਣ ਲਈ ਰੋਟੀ ਰੱਖਦੀ ਹਾਂ, ਪਰ ਕਦੇ ਇਸ ਦੇ ਮੂੰਹੋਂ ਮੇਰੇ ਲਈ ਧੰਨਵਾਦ ਦਾ ਇੱਕ ਸ਼ਬਦ ਤੱਕ ਨਹੀਂ ਨਿਕਲਿਆ ਅਤੇ ਪਤਾ ਨਹੀਂ ਰੋਜ਼ ਕੀ ਇੱਕ ਸ਼ਬਦ ਬੁੜਬੁੜਾਉਂਦਾ ਰਹਿੰਦਾ ਹੈ। ਮੈਨੂੰ ਤਾਂ ਇਸ ਦਾ ਮਤਲਬ ਵੀ ਸਮਝ ਨਹੀਂ ਆਉਂਦਾ। ਉਸ ਔਰਤ ਨੇ ਫੈਸਲਾ ਕਰ ਲਿਆ ਕਿ ਉਹ ਉਸ ਬੁੱਢੇ ਤੋਂ ਪਿੱਛਾ ਛਡਵਾ ਕੇ ਰਹੂ। ਉਸਨੇ ਇੱਕ ਤਰਕੀਬ ਸੋਚੀ। ਅਗਲੇ ਦਿਨ ਉਸਨੇ ਉਸ ਬੁੱਢੇ ਦੀ ਰੋਟੀ ਵਿੱਚ ਜ਼ਹਿਰ ਮਿਲਾ ਦਿੱਤਾ। ਜਦੋਂ ਉਹ ਉਸ ਜ਼ਹਿਰੀਲੀ ਰੋਟੀ ਨੂੰ ਬਾਰੀ ਵਿੱਚ ਰੱਖ ਰਹੀ ਸੀ ਤਾਂ ਉਸ ਦੇ ਹੱਥ ਕੰਬਣ ਲੱਗੇ। ਉਸਨੇ ਸੋਚਿਆ, ਮੈਂ ਇਹ ਕੀ ਕਰ ਰਹੀ ਹਾਂ, ਇਹ ਤਾਂ ਪਾਪ ਹੈ। ਉਸਨੇ ਉਸ ਰੋਟੀ ਨੂੰ ਚੁੱਕ ਕੇ ਚੁੱਲ੍ਹੇ ਵਿੱਚ ਸੁੱਟ ਦਿੱਤਾ। ਰੋਟੀ ਮੱਚ ਕੇ ਰਾਖ ਹੋ ਗਈ। ਉਸਨੇ ਬੁੱਢੇ ਦੇ ਲਈ ਇੱਕ ਹੋਰ ਰੋਟੀ ਬਣਾਈ ਅਤੇ ਉਸ ਨੂੰ ਬਾਰੀ 'ਚ ਰੱਖ ਦਿੱਤਾ। ਹਮੇਸ਼ਾ ਦੀ ਤਰ੍ਹਾਂ ਉਹ ਫਕੀਰ ਆਇਆ, ਰੋਟੀ ਚੱਕੀ ਅਤੇ ਉਹੀ ਸ਼ਬਦਾਂ ਨੂੰ ਦੁਹਰਾਇਆ ਕਿ ਤੁਸੀਂ ਜੋ ਬੁਰਾ ਕਰਦੇ ਹੋ ਉਹ ਤੁਹਾਡੇ ਨਾਲ ਰਹਿੰਦਾ ਹੈ, ਤੁਸੀਂ ਜੋ ਚੰਗਾ ਕਰਦੇ ਹੋ ਉਹ ਤੁਹਾਡੇ ਕੋਲ ਵਾਪਸ ਆਉਂਦਾ ਹੈ। ਔਰਤ ਦੇ ਮਨ 'ਚ ਚੱਲ ਰਹੀ ਹਲਚਲ ਤੋਂ ਅਣਜਾਣ ਉਹ ਫਕੀਰ ਆਪਣੇ ਰਾਸਤੇ ਵੱਲ ਤੁਰ ਪਿਆ। ਹਰ ਰੋਜ਼ ਉਹ ਔਰਤ ਜਦੋਂ ਬਾਰੀ 'ਚ ਰੋਟੀ ਰੱਖਦੀ ਸੀ ਤਾਂ ਆਪਣੇ ਪੁੱਤਰ ਦੇ ਲਈ ਅਰਦਾਸ ਕਰਦੀ ਸੀ, ਜਿਹੜਾ ਆਪਣੇ ਕੰਮ ਦੀ ਤਲਾਸ਼ ਵਿੱਚ ਸ਼ਹਿਰ ਗਿਆ ਹੋਇਆ ਸੀ।
ਕਈ ਮਹੀਨੇ ਲੰਘ ਗਏ ਸੀ, ਪਰ ਉਸ ਨੂੰ ਆਪਣੇ ਪੁੱਤਰ ਦੀ ਕੋਈ ਖਬਰ ਨਹੀਂ ਮਿਲੀ ਸੀ। ਉਹ ਰੋਜ਼ ਆਪਣੇ ਪੁੱਤਰ ਦੀ ਸਹੀ ਸਲਾਮਤ ਵਾਪਸੀ ਦੇ ਲਈ ਅਰਦਾਸ ਕਰਦੀ ਸੀ। ਉਸ ਦਿਨ ਸ਼ਾਮ ਨੂੰ ਅਚਾਨਕ ਉਸ ਦੇ ਘਰ ਦਾ ਦਰਵਾਜ਼ਾ ਕਿਸੇ ਨੇ ਖੜਕਾਇਆ ਤੇ ਜਦੋਂ ਹੀ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਆਪਣੇ ਪੁੱਤਰ ਨੂੰ ਦਰਵਾਜ਼ੇ ਤੇ ਖੜਾ ਦੇਖ ਕੇ ਹੈਰਾਨ ਰਹਿ ਗਈ। ਉਹ ਬਹੁਤ ਹੀ ਕਮਜ਼ੋਰ ਹੋ ਗਿਆ ਸੀ। ਉਸ ਦੇ ਕੱਪੜੇ ਪਾਟੇ ਹੋਏ ਸਨ। ਜਿਵੇਂ ਹੀ ਉਸਨੇ ਆਪਣੀ ਮਾਂ ਨੂੰ ਦੇਖਿਆ ਤਾਂ ਉਸਨੇ ਕਿਹਾ, ਮਾਂ, ਇਹ ਵੀ ਇੱਕ ਚਮਤਕਾਰ ਹੈ ਕਿ ਮੈਂ ਇੱਥੇ ਜਿਉਂਦਾ ਖੜਾ ਹਾਂ। ਜਦੋਂ ਮੈਂ ਸਿਰਫ ਇੱਕ ਮੀਲ ਦੂਰੀ ਤੇ ਸੀ ਤਾਂ ਮੈਂ ਭੁੱਖ ਦਾ ਮਾਰਿਆ ਇੰਨਾ ਕਮਜ਼ੋਰ ਤੇ ਬਿਮਾਰ ਸੀ ਕਿ ਚੱਕਰ ਖਾ ਕੇ ਡਿੱਗ ਪਿਆ। ਮੇਰੇ ਵਿੱਚ ਇੱਕ ਕਦਮ ਵੀ ਚੱਲਣ ਦੀ ਹਿੰਮਤ ਨਹੀਂ ਸੀ। ਮੈਂ ਮਰ ਜਾਂਦਾ। ਪਰ ਉਸ ਸਮੇਂ ਹੀ ਇੱਕ ਬੁੱਢਾ ਫਕੀਰ ਉੱਥੋਂ ਲੰਘਿਆ। ਮੈਂ ਉਸ ਤੋਂ ਇੱਕ ਬੁਰਕੀ ਖਾਣ ਲਈ ਮੰਗੀ, ਪਰ ਉਸਨੇ ਇੱਕ ਪੂਰੀ ਰੋਟੀ ਮੈਨੂੰ ਖਾਣ ਲਈ ਦੇ ਦਿੱਤੀ। ਉਸਨੇ ਕਿਹਾ, ਮੈਂ ਹਰ ਰੋਜ਼ ਇਹੀ ਇੱਕ ਰੋਟੀ ਖਾਂਦਾ ਹਾਂ, ਪਰ ਅੱਜ ਇਹ ਰੋਟੀ ਮੈਂ ਤੈਨੂੰ ਦੇਵਾਂਗਾ, ਕਿਉਂਕਿ ਤੇਰੀ ਜ਼ਰੂਰਤ ਮੇਰੇ ਨਾਲੋਂ ਵੱਡੀ ਹੈ। ਮਾਂ ਨੇ ਕਿਹਾ, ਕੌਣ ਸੀ ਉਹ ਫਕੀਰ? ਪੁੱਤਰ ਨੇ ਕਿਹਾ, ਮੈਨੂੰ ਇਹ ਤਾਂ ਨਹੀਂ ਯਾਦ ਕਿ ਉਹ ਕੌਣ ਸੀ, ਪਰ ਜਦੋਂ ਉਹ ਰੋਟੀ ਦੇ ਕੇ ਜਾਣ ਲੱਗਿਆ ਤਾਂ ਬੋਲ ਰਿਹਾ ਸੀ ਕਿ ਤੁਸੀਂ ਜੋ ਬੁਰਾ ਕਰਦੇ ਹੋ ਉਹ ਤੁਹਾਡੇ ਨਾਲ ਜਾਂਦਾ ਹੈ ਅਤੇ ਤੁਸੀਂ ਜੋ ਚੰਗਾ ਕਰਦੇ ਹੋ ਉਹ ਤੁਹਾਡੇ ਕੋਲ ਵਾਪਸ ਆਉਂਦਾ ਹੈ। ਇਹ ਸਭ ਸੁਣਦੇ ਹੀ ਮਾਂ ਦਾ ਚਿਹਰਾ ਪੀਲਾ ਪੈ ਗਿਆ। ਉਸ ਨੂੰ ਉਹ ਜ਼ਹਿਰੀਲੀ ਰੋਟੀ ਯਾਦ ਆਈ ਜਿਹੜੀ ਉਸਨੇ ਸਵੇਰੇ ਬਣਾਈ ਸੀ। ਜੇ ਉਹ ਉਸ ਨੂੰ ਅੱਗ ਵਿੱਚ ਨਾ ਮਚਾਉਂਦੀ ਤਾਂ ਉਸ ਦਾ ਹੀ ਪੁੱਤਰ ਉਸ ਨੂੰ ਖਾ ਜਾਂਦਾ ਅਤੇ ਉਸ ਦੀ ਜਾਨ ਚਲੀ ਜਾਂਦੀ। ਹੁਣ ਕਿਤੇ ਜਾ ਕੇ ਉਸ ਨੂੰ ਉਸ ਬੁੱਢੇ ਫਕੀਰ ਦੀ ਗੱਲ ਸਮਝ ਲੱਗੀ ਕਿ ਤੁਸੀਂ ਜੋ ਬੁਰਾ ਕਰਦੇ ਹੋ ਉਹ ਤੁਹਾਡੇ ਨਾਲ ਰਹਿੰਦਾ ਹੈ, ਤੁਸੀਂ ਜੋ ਚੰਗਾ ਕਰਦੇ ਹੋ ਉਹ ਤੁਹਾਡੇ ਕੋਲ ਵਾਪਸ ਆਉਂਦਾ ਹੈ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਹਰੇਕ ਦਾ ਚੰਗਾ ਕਰੋ ਤੇ ਚੰਗਾ ਕਰਨਾ ਕਦੇ ਵੀ ਬੰਦ ਨਾ ਕਰੋ, ਭਾਵੇਂ ਕਿ ਉਸ ਸਮੇਂ ਉਸ ਦੀ ਤਾਰੀਫ ਨਾ ਕੀਤੀ ਜਾ ਰਹੀ ਹੋਵੇ। ਧੰਨਵਾਦ।